ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਤੇ ਨਵੀਂ ਸਰਾਏ ਪੱਤੀ ਤੋਂ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕੱਢਿਆ ਗਿਆ। ਇਸ ਨਗਰ ਕੀਰਤਨ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਸ਼ਹਿਰ ਦੇ ਲੋਕ ਸ਼ਾਮਿਲ ਹੋਏ। ਰਾਜਨੀਤਿਕ ਤੇ ਸਮਾਜਿਕ ਆਗੂਆਂ ਵੱਲੋਂ ਦੇਸ਼ ਵਾਸੀਆਂ ਨੂੰ ਰਵਿਦਾਸ ਜਯੰਤੀ ਤੇ ਸ਼ੁਭਕਾਮਨਾਵਾਂ ਦਿੱਤੀਆਂ, ਵਧਾਈ ਦਿੱਤੀ। ਸਮਾਣਾ ਵਿਧਾਇਕ ਰਜਿੰਦਰ ਸਿੰਘ ਅਤੇ ਸਾਬਕਾ ਵਿਧਾਇਕ ਸ਼ੁਤਰਾਣਾ ਨਿਰਮਲ ਸਿੰਘ ਵੀ ਹਾਜ਼ਰ ਹੋਏ। ਉਹਨਾਂ ਨੇ ਕਿਹਾ ਕਿ ਦੇਸ਼ ਵਾਸੀਆਂ ਨੂੰ ਇਕਜੁੱਟ ਹੋ ਕੇ, ਇਕੱਠੇ ਹੋ ਕੇ ਗੁਰੂਆਂ ਦੇ ਦਿਨ ਮਨਾਉਣੇ ਚਾਹੀਦੇ ਹਨ। ਇਸ ਸਮਾਗਮ ਦੇ ਵਿੱਚ ਬੀਬੀਆਂ ਵੱਲੋਂ ਗੁਰਬਾਣੀ ਕੀਰਤਨ ਵੀ ਕੀਤਾ ਗਿਆ ਅਤੇ ਹਾਥੀ, ਘੋੜੇ, ਬੈਂਡ ਬਾਜਾ ਅਤੇ ਹੈਲੀਕਾਪਟਰ ਦੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ।
ਮੋਰ ਤੇਰੇ ਬਾਗਾਂ ਦਾ, ਜੇ ਮੈਂ ਹੁੰਦਾ ਦਾਤਿਆ ਮੋਰ ਤੇਰੇ ਬਾਗਾਂ ਦਾ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਖਿੜ ਜਾ ਖਿੜ ਜਾ ਗੁਲਾਬ ਦੇ ਫੁੱਲਾਂ, ਸਵੇਰੇ ਤੇਰੇ ਹਾਰ ਗੁੰਦਣੇ। ਖਿੜ ਜਾ ਖਿੜ ਜਾ ਗੁਲਾਬ ਦੇ ਫੁੱਲਾਂ, ਸਵੇਰੇ ਤੇਰੇ ਹਾਰ ਗੁੰਦਣੇ। ਖਿੜ ਜਾ ਖਿੜ ਜਾ ਗੁਲਾਬ ਦੇ ਫੁੱਲਾਂ, ਸਵੇਰੇ ਤੇਰੇ ਹਾਰ ਗੁੰਦਣੇ। ਖਿੜ ਜਾ ਖਿੜ ਜਾ ਗੁਲਾਬ ਦੇ ਫੁੱਲਾਂ, ਸਵੇਰੇ ਤੇਰੇ ਹਾਰ ਗੁੰਦਣੇ। ਸੋਹਣੇ ਗੁਰਾਂ ਦੇ ਗਲ ਵਿੱਚ ਪਾਉਣੇ ਤੇ ਨਾਲੇ ਉੱਤੇ ਪੈਰ ਚੁੰਮਣੇ। ਸੋਹਣੇ ਗੁਰਾਂ ਦੇ ਗਲ ਵਿੱਚ ਪਾਉਣੇ ਤੇ ਨਾਲੇ ਉਹਦੇ ਪੈਰ ਚੁੰਮਣੇ।
ਅ, ਮੈਂ ਸਭ ਤੋਂ ਪਹਿਲਾਂ ਸ਼ਹਿਰ ਸਮਾਣਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਅ, ਗੁਰੂ ਰਵਿਦਾਸ ਜੀ ਦੇ ਪ੍ਰਗਟ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਅ, ਜਿਹੜਾ ਹੈਗਾ ਸਾਡੇ ਵਾਸਤੇ ਬਹੁਤ ਹੀ ਵਡਮੁੱਲੇ ਸਿੱਖਿਆ ਜਿਹੜੀਆਂ ਸਾਨੂੰ ਉਹਨਾਂ ਤੋਂ ਸਿੱਖਣ ਦੀ ਲੋੜ ਹੈ ਔਰ ਸਿੱਖਿਆ ਵੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਅ, ਕਈ ਸ- ਅੱਜ ਦਾ ਸਮਾਂ ਜਿਹੜਾ ਇੱਦਾਂ ਹੈ ਕਿ ਉਹ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਅਸੀਂ ਸੱਤ ਸੱਤ ਪੀੜ੍ਹੀਆਂ ਦਾ ਜਿਹੜਾ ਪੈਸਾ ਬਣਾ ਕੇ ਜਾਈਏ ਕਿ ਸਾਨੂੰ ਅੱਠਵੀਂ ਪੀੜ੍ਹੀ ਨੂੰ ਵੀ ਲੋੜ ਨਾ ਪਵੇ। ਪਰ ਗੁਰੂ ਸਾਹਿਬਾਨ ਨੇ ਕਿਹਾ ਕਿ ਤੁਸੀਂ ਅ, ਮਿਹਨਤ ਕਰੋ, ਤੁਹਾਨੂੰ ਜੇ ਆਹ ਢੰਗ ਦੀ ਰੋਟੀ ਮਿਲ ਗਈ, ਅਗਲੇ ਦੀ ਚਿੰਤਾ ਕਰਨ ਦੀ ਲੋੜ ਨਹੀਂ, ਉਹ ਪਰਮਾਤਮਾ ਆਪ ਦਊਗਾ ਜਿਹਨੇ ਅ, ਜਨਮ ਦਿੱਤਾ। ਸੋ ਇਸ ਕਰਕੇ ਅਸੀਂ ਅ, ਉਹਨਾਂ ਦਾ ਮ, ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਵਡਮੁੱਲਾ ਜਿਹੜਾ ਉਹਨਾਂ ਦਾ ਰੋਲ ਹੈ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਸਾਨੂੰ ਚੱਲਣ ਦੀ ਲੋੜ ਹੈ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ।
ਅੱਜ ਛੇ ਸੌ ਉਣੰਜਵੇਂ ਪ੍ਰਕਾਸ਼ ਦਿਵਸ ਤੇ ਗੁਰੂ ਰਵਿਦਾਸ ਜੀ ਦੇ ਪਾਵਨ ਦਿਹਾੜੇ ਦੀਆਂ ਸਾਰੇ ਇਲਾਕਾ ਵਾਸੀਆਂ ਨੂੰ, ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੈ। ਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਗੁਰੂ ਜੀ ਦੇ ਸਾਰੇ ਜੋ ਸਿਧਾਂਤ ਨੂੰ ਚੱਲਦੇ ਹੋਏ ਜੋ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਸਾਰੇ ਸੰਗਤਾਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਇਹੀ ਹੈ ਕਿ ਜੋ ਉਹਨਾਂ ਦੀਆਂ ਦਿੱਤੀਆਂ ਹੋਈਆਂ ਜੋ ਦਿਸ਼ਾ ਨਿ- ਜੋ ਉਹਨਾਂ ਦੀਆਂ ਚੱਲੇ ਹੋਏ ਰਾਹ ਨੇ, ਜੋ ਉਹਨਾਂ ਦੇ ਦੱਸੇ ਹੋਏ ਜੋ ਸਮਾਜਿਕ ਨਿਆਂ ਦੇ, ਜੋ ਉਹਨਾਂ ਦੇ ਸਮਾਜਿਕ ਬਰਾਬਰੀ ਦਾ ਜੋ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਸੀ, ਉਹਨਾਂ ਦੇ ਸਿਧਾਂਤ ਤੇ ਚੱਲਦੇ ਹੋਏ ਅਸੀਂ ਸਾਰੇ ਇਹੀ ਉਮੀਦ ਕਰਦੇ ਹਾਂ ਕਿ ਸਾਰਾ ਸਮਾਜ ਉਹਨਾਂ ਦੇ ਚੱਲੇ ਹੋਏ, ਦਿਖਾਏ ਹੋਏ, ਦਰਸਾਏ ਹੋਏ ਰਸਤਿਆਂ ਤੇ ਚੱਲੇਗਾ। ਸੋ ਸੋ ਸਾਰਿਆਂ ਨੂੰ ਮੁਬਾਰਕਾਂ, ਲੱਖ ਲੱਖ ਮੁਬਾਰਕਾਂ ਸਾਰੇ ਇਲਾਕਾ ਵਾਸੀਆਂ ਨੂੰ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਜਨਮ ਦਿਹਾੜੇ ਤੇ ਮੈਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ, ਨਗਰ ਕੌਂਸਲ ਸਮਾਣਾ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਦਾ ਔਰ ਗੁਰੂ ਰਵਿਦਾਸ ਜੀ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸਾਡੇ ਸ਼ਹਿਰ ਉੱਤੇ, ਸ਼ਹਿਰ ਦੇ ਲੋਕਾਂ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ ਔਰ ਸਾਡਾ ਸ਼ਹਿਰ ਤਰੱਕੀ ਕਰਦਾ ਰਹੇ। Thank you.
ਹਾਂਜੀ ਹਰਪ੍ਰੀਤ ਜੀ, ਕੀ ਕਹੋਗੇ ਰਵਿਦਾਸ ਜਯੰਤੀ ਤੇ?
ਅਸੀਂ ਰਵਿਦਾਸ ਜਯੰਤੀ ਤੇ ਇੰਨਾ ਤੁਸੀਂ ਦੇਖ ਹੀ ਰਹੇ ਹੋ, ਉਤਸ਼ਾਹ ਬਹੁਤ ਹੈ। ਗੁਰੂ ਰਵਿਦਾਸ ਦਾ ਜਨਮ ਦਿਨ ਹੈ ਜਿਹੜਾ ਛੇ ਸੌ ਉਣੰਜਵਾਂ, ਇਹ ਸਾਰਾ ਸਾਡਾ ਸ਼ਹਿਰ ਨਿਵਾਸੀ ਪੂਰੇ ਧੂਮ-ਧਾਮ ਨਾਲ ਮਨਾ ਰਹੇ ਨੇ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸਾਰੀ ਸੰਗਤ ਇੱਥੇ ਦੇਖ ਲਓ ਤੁਸੀਂ, ਬਹੁਤ ਵਧੀਆ ਉਤਸ਼ਾਹ ਹੈ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਮਨਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰੇ ਹਿੰਦੁਸਤਾਨ ਵਿੱਚ, ਸਾਰੇ ਪੰਜਾਬ ਦੇ ਵਿੱਚ ਸਾਂਝੀਵਾਲਤਾ ਦੇ ਪ੍ਰਤੀਕ ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਜੀ ਦਾ ਜੋ ਜਨਮ ਦਿਹਾੜਾ ਹੈ, ਉਹ ਸਾਰੇ ਲੋਕ ਰਲ ਮਿਲ ਕੇ ਭਾਈਚਾਰਕ ਤੌਰ 'ਤੇ ਆਪਾਂ ਸਾਰੇ ਮਨਾ ਰਹੇ ਹਾਂ। ਸੋ ਇਸ ਮੌਕੇ 'ਤੇ ਮੈਂ ਤਾਂ ਬੇਨਤੀ ਕਰਾਂਗਾ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਗਏ ਹਾਂ, ਜਿਹੜੀ ਬੜੀ ਦੁਖਦਾਈ ਗੱਲ ਹੈ। ਜੇ ਤਾਂ ਰਵਿਦਾਸ ਜੀ ਦਾ ਜਨਮ ਦਿਹਾੜਾ ਹੋਵੇ ਤੇ ਉਹ ਰਵਿਦਾਸੀਏ ਮਨਾਉਣ, ਜੇ ਕਿਸੇ ਦਾ ਹੋਰ ਦਾ ਹੋਵੇ ਤਾਂ ਉਹ ਕੌਮਾਂ ਮਨਾਉਣ। ਇਸ ਕਰਕੇ ਇਹ ਜਿਹੜਾ ਦੁਖਾਂਤ ਹੈ ਬਹੁਤ ਮਾੜਾ ਹੈ, ਇਹ ਦੇਸ਼ ਲਈ ਮਾੜਾ। ਸਾਨੂੰ ਸਾਰਿਆਂ ਨੂੰ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਇਹ ਜਿਹੜੇ ਪੰਦਰਾਂ ਭਗਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਮਹਾਰਾਜ ਨੇ ਜਿਹਨਾਂ ਦੀ ਬਾਣੀ ਦਰਜ ਕੀਤੀ ਆ, ਉਹ ਗੁਰੂ ਬਰਾਬਰ ਹੀ ਹਨ, ਕਿਉਂਕਿ ਜਿਨ੍ਹਾਂ ਦੀ ਬਾਣੀ ਦਰਜ ਹੈ ਉਹਨਾਂ ਨੂੰ ਅਸੀਂ ਸਾਰੇ ਸੀਸ ਝੁਕਾਉਂਦੇ ਹਾਂ। ਜਿਹੜੇ ਸੀਸ ਝੁਕਾਉਂਦੇ ਹਾਂ ਤੇ ਇਹਦਾ ਮਤਲਬ ਸਾਡੇ ਗੁਰੂ ਨੇ, ਸਾਡੇ ਰਹਿਬਰ ਨੇ। ਉਹਨਾਂ ਦੇ ਅੱਜ ਜਨਮ ਦਿਹਾੜੇ 'ਤੇ ਮੈਂ ਸਮਾਣਾ ਨਿਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜ਼ਿਲ੍ਹਾ ਬਟਾਲਾ ਦੇ ਨੂੰ ਔਰ ਖਾਸ ਤੌਰ 'ਤੇ ਸਾਡੇ ਆਪਣਾ ਐਮ ਐਲ ਏ ਸਾਹਿਬ ਆਏ ਨੇ, ਇਹਨਾਂ ਨੂੰ ਜੀ ਆਇਆਂ ਆਖਦਾ ਬਤੌਰ ਸ਼ਹਿਰ ਨਿਵਾਸੀ ਹੋਣ ਦੇ ਨਾਤੇ। ਸੋ ਗੁਰੂ ਮਹਾਰਾਜ ਕਰੇ ਸਾਨੂੰ ਸਾਰਿਆਂ ਨੂੰ ਸੁਮੱਤ ਆਵੇ, ਅਸੀਂ ਇਕੱਠੇ ਹੋ ਕੇ ਰਲ ਮਿਲ ਕੇ ਇਹੋ ਜਿਹੇ ਜਿਹੜੇ ਸਮਾਗਮ ਨੇ ਇਹ ਮਨਾਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦੇ ਚੈਨਲ ਤੋਂ ਮਾਧਿਅਮ ਅੱਜ ਜਗਤ ਗੁਰੂ ਸੱਚ ਦੀ ਵੰਗਾਰ, ਮਨੁੱਖਤਾ ਦੇ ਦਰਦੀ, ਸਾਂਝੀਵਾਲਤਾ ਦੇ ਪ੍ਰਤੀਕ ਸਰਬ ਸ਼ਕਤੀਮਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮੂਹ ਲੁਕਾਈ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਗੁਰੂ ਰਵਿਦਾਸ ਨੌਜਵਾਨ ਸਭਾਵਾਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਔਰ ਸੁਖਮਨੀ ਸੇਵਾ ਸੁਸਾਇਟੀਆਂ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਠਾਠਾ ਮਾਰਦਾ ਨਗਰ ਕੀਰਤਨ ਮਹੱਲਾ ਜੋ ਨਵੀਂ ਸਰਾਂ ਪੱਤੀ ਤੋਂ ਗੁਰੂ ਗ੍ਰੰਥ ਸਾਹਿਬ ਦੀ ਰਹਿਨਮਾਈ ਹੇਠ ਚਾਲੇ ਪਾਏਗਾ ਔਰ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਛੇ ਵਜੇ ਗੁਰਦੁਆਰਾ ਬਾਬਾ ਸੰਗਤ ਸਿੰਘ ਨਵੀਂ ਸਰਾਂ ਪੱਤੀ ਵਿਖੇ ਸਮਾਪਤ ਹੋਏਗਾ। ਇਸ ਮੌਕੇ ਤੇ ਸਮੁੱਚੀਆਂ ਸੰਗਤਾਂ ਦਾ ਹਾਰਦਿਕ ਸਵਾਗਤ, ਜੀ ਆਇਆਂ ਨੂੰ, ਔਰ ਸਮੂਹ ਪੱਤਰਕਾਰ ਭਾਈਚਾਰੇ ਦਾ, ਸਮੂਹ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬੜੇ ਏਕਤਾ ਬਣਾ ਕੇ ਰੱਖਣੀ ਹੈ ਔਰ ਬੜੀ ਸ਼ਾਂਤੀ ਦੇ ਨਾਲ, ਬੜੇ ਮਿਲਵਰਤਨ ਦੇ ਨਾਲ ਹਰ ਇਨਸਾਨ ਦਾ ਸਵਾਗਤ ਕਰਦੇ ਹੋਏ ਆਪਾਂ ਨੇ ਇਹਦੇ ਵਿੱਚ ਜਿਹੜਾ ਹੈ ਯੋਗਦਾਨ ਪਾਉਣਾ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਦੁਬਾਰਾ ਫੇਰ ਸ੍ਰੀ ਗੁਰੂ ਰਵਿਦਾਸ ਜੀ ਦੇ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।